ਬੇਅਦਬੀ ਜਿਹੜੀ ਹੁੰਦੀ ਹੈ, ਉਹਦੇ ਨਾਲ ਸਮਾਜ ਨੂੰ, ਅਲੱਗ-ਅਲੱਗ ਧਰਮਾਂ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਹੈ, ਜਿਹਦਾ ਕਰਕੇ ਕਾਫੀ ਡਿਸਟਰਬੈਂਸ ਕ੍ਰੀਏਟ ਹੋ ਜਾਂਦੀ ਹੈ। ਪਰ ਸਾਨੂੰ ਕਿਤੇ ਨਾ ਕਿਤੇ ਇੱਦਾਂ ਦੇ ਪ੍ਰੋਗਰਾਮ ਸਟੇਟ ਦੇ ਵਿੱਚ ਬਣਾਉਣੇ ਚਾਹੀਦੇ ਹੈ ਤਾਂ ਕਿ ਲੋਕਾਂ ਦੀ ਅਸੀਂ ਕਾਉਂਸਲਿੰਗ, ਦੁਨੀਆ ਦੀ ਅਸੀਂ ਕਾਉਂਸਲਿੰਗ ਕਰ ਸਕੀਏ, ਜਿਹੜੇ ਲੋਕ ਇੱਦਾਂ ਦੇ ਕੰਮਾਂ ਨੂੰ ਤਰਜੀਹ ਦਿੰਦੇ ਨੇ। ਤਾਂ ਹੁਣ ਅਸੀਂ ਕ੍ਰਿਸਚੈਨਿਟੀ ਤੋਂ ਹਾਂ। ਕ੍ਰਿਸਚੈਨਿਟੀ ਦੇ ਵਿੱਚ ਬਾਈਬਲ, ਹੋਲੀ ਬਾਈਬਲ ਦੀ ਟੀਚਿੰਗ, ਜੀਸਸ ਦੀ ਟੀਚਿੰਗ ਉਹ ਇਹੀ ਰਹੀ ਹੈ ਕਿ ਜਿਹੜਾ ਵੀ ਤੁਹਾਡੇ ਪ੍ਰਤੀ ਗੁਨਾਹ ਕਰਦਾ ਹੈ, ਉਹਨੂੰ ਮਾਫ ਕਰੋ। ਪਰ ਕਾਨੂੰਨ ਤਾਂ ਹੈ, ਪਰ ਇਹ ਇਨਸਾਨ ਦੀ ਮਾਨਸਿਕਤਾ ਤੇ ਕੌਣ ਕੰਟਰੋਲ ਕਰੇ? ਕਾਨੂੰਨ ਹੋਣਾ ਜ਼ਰੂਰੀ ਹੈ। ਗੱਲ ਹੈਗੀ ਵੀ ਜਿਹੜੀ ਅਸੀਂ ਜਿਹੜੇ ਸਿਸਟਮ ਹੈ, ਸਿਸਟਮ ਨੇ ਜਿਹੜੀ ਧਰਮ ਦੀ ਨਫ਼ਰਤ ਫੈਲਾਈ ਹੋਈ ਆ, ਉਹਨੂੰ ਕੌਣ ਖਤਮ ਕਰੇ? ਜੇ ਅਸੀਂ ਕਹੀਏ ਵੀ ਬਾਹਰਲੇ ਮੁਲਕਾਂ 'ਚ ਕੁਝ ਨਹੀਂ ਹੁੰਦਾ, ਸਾਰਾ ਕੁਝ ਹੁੰਦਾ ਹੈ। ਪਿਛਲੇ ਦਿਨਾਂ 'ਚ ਬਹੁਤ ਕੁਝ ਹੁੰਦਾ ਹੈ, ਚਰਚਾਂ ਦੇ ਵਿੱਚ ਮਰਡਰ ਹੋ ਜਾਂਦੇ ਨੇ। ਕਾਨੂੰਨ ਤੇ ਜ਼ਰੂਰੀ ਨੇ, ਪਰ ਜਿਹੜੀ ਨਫ਼ਰਤ ਦੀ ਭਾਵਨਾ ਵਾ, ਮੇਰਾ ਧਰਮ, ਮੇਰਾ ਧਰਮ, ਸਭ ਤੋਂ ਪ੍ਰਮੁੱਖ ਇਨਸਾਨੀਅਤ ਦਾ ਧਰਮ ਹੈ। ਸਾਨੂੰ ਇਨਸਾਨੀਅਤ ਦਾ ਪਾਠ ਪੜ੍ਹਾਉਣਾ ਚਾਹੀਦਾ, ਕਿਉਂਕਿ ਸਰਬ ਧਰਮ, ਸਭ ਧਰਮ ਬਰਾਬਰ ਨੇ। ਸੰਨ 1931 ਦੇ ਕਰੀਬ ਸ਼ਾਇਦ ਉਹਨਾਂ ਨੂੰ ਸ਼ਹਾਦਤ ਮਿਲੀ ਸੀ ਤੇ ਅੱਜ ਤਾਈਂ ਸੈਂਟਰ ਗਵਰਨਮੈਂਟ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਦੇ ਸਕੀ। ਔਰ ਅੱਜ ਪੰਜਾਬ ਸਰਕਾਰ ਦੇ ਸਾਰੇ ਦਫ਼ਤਰਾਂ ਦੇ ਵਿੱਚ ਉਹਨਾਂ ਦੀ ਤਸਵੀਰ ਸੁਸ਼ੋਭਿਤ ਹੈ।
ਪੰਜਾਬ ਦੇ ਵਿੱਚ ਵੱਖ-ਵੱਖ ਧਰਮਾਂ ਦੇ ਉੱਤੇ ਬੇਅਦਬੀ ਨੂੰ ਲੈ ਕੇ ਪੰਜਾਬ ਸਰਕਾਰ ਨੇ ਇੱਕ ਬਿੱਲ ਪੇਸ਼ ਕੀਤਾ ਹੈ ਵਿਧਾਨ ਸਭਾ ਦੇ ਵਿੱਚ, ਤੇ ਉਸ ਤੋਂ ਹੀ ਅੱਜ ਚਰਚਾ ਕਰਾਂਗੇ। ਮੇਰੇ ਨਾਲ Albert Dua ਜੁੜ ਚੁੱਕੇ ਨੇ, ਜੋ ਕਿ ਆਜ਼ਾਦ ਉਮੀਦਵਾਰ ਪਾਰਟੀ ਤੋਂ ਵੀ ਖੜੇ ਸੀਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਅੱਜ ਪੰਜਾਬ ਸਰਕਾਰ ਦੇ ਵੱਲੋਂ ਬੇਅਦਬੀ ਦੇ ਮਾਮਲੇ ਦੇ ਵਿੱਚ ਬਿੱਲ ਮਤਾ ਰੱਖਿਆ ਗਿਆ ਤੇ ਪਾਸ ਕੀਤਾ ਗਿਆ ਵਾ, ਕਮੇਟੀ ਨੂੰ ਦਿੱਤਾ ਗਿਆ ਵਾ। ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਵੱਖ-ਵੱਖ ਧਰਮਾਂ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਨੇ ਠੋਸ ਕਦਮ ਚੁੱਕੇ ਨੇ?
ਹਾਂਜੀ, ਬੇਅਦਬੀ ਜਿਹੜੀ ਹੁੰਦੀ ਹੈ, ਉਹਦੇ ਨਾਲ ਸਮਾਜ ਨੂੰ, ਅਲੱਗ-ਅਲੱਗ ਧਰਮਾਂ ਦੀ ਧਾਰਮਿਕ ਆਸਥਾ ਨੂੰ ਠੇਸ ਪਹੁੰਚਦੀ ਹੈ, ਜਿਹਦਾ ਕਰਕੇ ਕਾਫੀ ਡਿਸਟਰਬੈਂਸ ਕ੍ਰੀਏਟ ਹੋ ਜਾਂਦੀ ਹੈ। ਤੇ ਅੱਜ ਜੇ ਸਰਕਾਰ ਨੇ ਇਹ ਚਾਹਿਆ ਆ, ਜਿਹੜਾ ਮਤਾ ਪਾਸ ਕੀਤਾ ਹੈ ਤੇ ਕਮੇਟੀ ਨੂੰ ਭੇਜਿਆ ਆ, ਇਹ ਚੰਗਾ ਉਪਰਾਲਾ ਆ। ਪਰ ਸਾਨੂੰ ਕਿਤੇ ਨਾ ਕਿਤੇ ਇੱਦਾਂ ਦੇ ਪ੍ਰੋਗਰਾਮ ਸਟੇਟ ਦੇ ਵਿੱਚ ਬਣਾਉਣੇ ਚਾਹੀਦੇ ਆ ਤਾਂ ਕਿ ਲੋਕਾਂ ਦੀ ਅਸੀਂ ਕਾਉਂਸਲਿੰਗ, ਦੁਨੀਆ ਦੀ ਅਸੀਂ ਕਾਉਂਸਲਿੰਗ ਕਰ ਸਕੀਏ। ਜਿਹੜੇ ਲੋਕ ਇੱਦਾਂ ਦੇ ਕੰਮਾਂ ਨੂੰ ਤਰਜੀਹ ਦਿੰਦੇ ਨੇ, ਉਹਨਾਂ ਨੂੰ ਅਸੀਂ ਕਾਉਂਸਲਿੰਗ ਕਰਕੇ ਉਹਨਾਂ ਨੂੰ ਸਮਝਾ ਸਕੀਏ ਵੀ ਆਪਣਾ ਆਕਰੋਸ਼ ਇਸ ਤਰੀਕੇ ਦੇ ਨਾਲ ਨਾ ਕੱਢੋ, ਆਪਣਾ ਮਨ ਬਦਲੋ ਤੇ ਮਨ ਨੂੰ ਸ਼ਾਂਤ ਕਰੋ। ਇਹ ਕਾਨੂੰਨ ਅੱਗੇ ਵੀ ਬਣਦੇ ਰਹੇ ਨੇ। ਅੱਜ ਜੇ ਅਸੀਂ ਗੱਲ ਕਰੀਏ ਵੀ ਦੁਨੀਆ ਮਰਡਰ ਕਰਦੀ ਹੈ, ਕੀ ਗੱਲ ਉਹਦੇ ਤੇ ਕਾਨੂੰਨ ਨਹੀਂ ਬਣਿਆ? ਹਰ ਇੱਕ ਕਾਨੂੰਨ ਬਣਿਆ, ਸਜ਼ਾਵਾਂ ਮਿਲਦੀਆਂ ਨੇ। ਇਹ ਜਿੱਦਾਂ ਹੁਣ ਅਸੀਂ ਕ੍ਰਿਸਚੈਨਿਟੀ ਤੋਂ ਹਾਂ, ਕ੍ਰਿਸਚੈਨਿਟੀ ਦੇ ਵਿੱਚ ਬਾਈਬਲ, ਹੋਲੀ ਬਾਈਬਲ ਦੀ ਟੀਚਿੰਗ, ਜੀਸਸ ਦੀ ਟੀਚਿੰਗ ਉਹ ਇਹੀ ਰਹੀ ਹੈ ਕਿ ਜਿਹੜਾ ਵੀ ਤੁਹਾਡੇ ਪ੍ਰਤੀ ਗੁਨਾਹ ਕਰਦਾ ਉਹਨੂੰ ਮਾਫ ਕਰੋ। ਪਰ ਜਦੋਂ ਜਿਹੜੇ ਅਸੀਂ ਸਮਾਜ ਦੇ ਵਿੱਚ ਰਹਿੰਦੇ ਹਾਂ, ਉਹਨਾਂ ਦੀਆਂ ਆਪਣੀਆਂ ਭਾਵਨਾਵਾਂ ਹੁੰਦੀਆਂ ਨੇ, ਉਹਨਾਂ ਦੀਆਂ ਫੀਲਿੰਗਸ ਹੁੰਦੀਆਂ ਨੇ, ਅਤੇ ਜਿਹੜੀਆਂ ਫੀਲਿੰਗਸ ਉਹਨਾਂ ਦੇ ਧਰਮ ਗ੍ਰੰਥ ਦੇ ਨਾਲ ਰਲੀਆਂ ਹੁੰਦੀਆਂ ਨੇ, ਅਤੇ ਜਦੋਂ ਉਹ ਧਰਮ ਗ੍ਰੰਥ ਨੂੰ ਆਪਣਾ ਪਰਮਾਤਮਾ ਮੰਨਦੇ ਨੇ, ਉਸੇ ਤਰੀਕੇ ਦੇ ਨਾਲ ਜਿਹੜੇ ਸਮਾਜ 'ਚ ਰਹਿੰਦੇ ਹਾਂ, ਉਹ ਜਿਹੜੇ ਲੋਕ ਇੱਦਾਂ ਦੀ ਹਰਕਤ ਕਰਦੇ ਆ, ਉਹਨਾਂ 'ਤੇ ਕਿਤੇ ਨਾ ਕਿਤੇ ਇਹ ਗੱਲਾਂ ਦਾ ਅਸਰ ਪੈਂਦਾ ਜਦੋਂ ਕਾਨੂੰਨ ਬਣ ਜਾਂਦਾ। ਜੇ ਕਾਨੂੰਨ ਨਾ ਹੋਵੇ ਤਾਂ ਉਹ ਲੋਕ ਇੱਦਾਂ ਹੀ ਤੁਰਦੇ। ਅੱਗੇ ਵੀ ਪਹਿਲਾਂ ਪ੍ਰੀਵੀਅਸ ਟਾਈਮ ਦੇ ਵਿੱਚ 295 ਸੀਗਾ, ਹੁਣ 299 ਵੀ ਹੈ, ਉਹਨੂੰ ਇੰਪਰੂਵ ਕਰਕੇ ਸਜ਼ਾ ਵਧਾਈ ਜਾ ਰਹੀ ਹੈ, ਜੁਰਮਾਨੇ ਲਾਏ ਜਾ ਰਹੇ ਹੈ। ਠੀਕ ਗੱਲ ਹੈ ਇਹ। ਅਤੇ ਬਾਕੀ ਗੱਲ ਸਮਾਜ ਨੂੰ ਨਾਲ ਲੈ ਕੇ ਚੱਲਣ ਦੀ ਹੁੰਦੀ ਹੈ। ਲੋਕਤੰਤਰ ਹੈ, ਲੋਕਪਾਲ ਬਿੱਲ ਦੀ ਗੱਲ ਕੀਤੀ ਗਈ ਹੈ, ਲੋਕਾਂ ਦੀ ਵੀ ਸਹਿਮਤੀ ਵਿੱਚ ਜ਼ਰੂਰੀ ਹੈ ਅਤੇ ਐਨਫੋਰਸਮੈਂਟ ਦੇ ਨਾਲ ਕਾਨੂੰਨ ਲਾਗੂ ਕਰਨਾ ਵੀ ਜ਼ਰੂਰੀ ਹੈ।
ਅੱਛਾ ਦੁਆ ਸਾਹਿਬ, ਵੱਖ-ਵੱਖ ਧਰਮ ਨੇ, ਹੈ ਨਾ?
ਹਾਂਜੀ।
ਮੰਦਿਰ ਹੋ ਗਿਆ, ਗੁਰਦੁਆਰਾ ਸਾਹਿਬ ਹੋ ਗਿਆ, ਇਹਨਾਂ ਦੇ ਅਲੱਗ-ਅਲੱਗ ਗ੍ਰੰਥ ਬਣੇ ਨੇ, ਮਸਜਿਦ ਹੋ ਗਿਆ, ਹੈ ਨਾ, ਆਹ ਸਾਡਾ ਕ੍ਰਿਸਚਨ ਭਾਈਚਾਰਾ ਹੋ ਗਿਆ, ਹਰ ਇੱਕ ਦੇ ਵੱਖ-ਵੱਖ ਭਾਵਨਾ ਨੇ, ਹਰ ਇੱਕ ਵੱਖ-ਵੱਖ ਸਮਾਜ ਦੇ ਵਿੱਚ ਉੱਭਰ ਕੇ ਆਉਂਦਾ ਵੇ, ਹਰ ਇੱਕ ਪਰਮਾਤਮਾ ਨੂੰ ਵੱਖ ਰੂਪ ਦੇ ਨਾਲ ਨਤਮਸਤਕ ਹੁੰਦਾ ਵਾ।
ਜੀ। ਜੀ। ਜੀ ਜੀ। ਜੀ ਜੀ।
ਪਰ ਇੱਕ ਕਾਨੂੰਨ ਕਿਸ ਤਰ੍ਹਾਂ ਦਾ ਚਾਹੀਦਾ ਵਾ ਲੋਕਾਂ ਨੂੰ, ਕਿਸ ਤਰ੍ਹਾਂ ਦੀ ਤੁਹਾਡੀ ਰਾਏ ਹੋਵੇਗੀ ਇਸ ਕਾਨੂੰਨ ਦੇ ਵਿੱਚ ਕਿ ਆਉਣ ਵਾਲੇ ਸਮੇਂ ਵਿੱਚ ਜੇਕਰ ਕੋਈ ਇਹੋ ਜਿਹੀ ਹਰਕਤ ਕਰਦਾ ਤਾਂ 100 ਵਾਰ ਸੋਚੇ ਕਿ ਨਹੀਂ, ਕਾਨੂੰਨ ਬਣਿਆ ਹੋਇਆ। ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਅਸੀਂ ਗੱਲ ਕਰੀਏ, ਉੱਥੇ ਬਾਹਰ ਇੱਦਾਂ ਦੇ ਇੱਥੇ ਉਥਲ ਪੁਥਲ ਨਹੀਂ ਹੁੰਦੀ। ਇੱਥੇ ਹੀ ਜਿਹੜਾ ਕੋਈ ਅਗਰ ਉਥਲ ਪੁਥਲ ਕਰਦਾ ਵਾ ਜਾਂ ਕੋਈ ਸ਼ਰਾਰਤ ਕਰਦਾ, ਉਹਨੂੰ ਮੰਦਬੁੱਧੀ ਦਾ ਕਰੈਕਟਰ ਦਿੱਤਾ ਜਾਂਦਾ ਵਾ।
ਗੱਲ ਤਾਂ ਉਹੀ ਹੈ, ਜਿਹਨੂੰ ਕਿਸੇ ਦੀ ਧਾਰਮਿਕ ਆਸਥਾ ਦੇ ਨਾਲ ਮਤਲਬ ਨਹੀਂ, ਉਹ ਮੰਦਬੁੱਧੀ ਹੋ ਗਿਆ ਨਾ। ਜਿਹਨੂੰ ਪਤਾ ਹੀ ਨਹੀਂ ਵੀ ਜਿਹੜਾ ਮੈਂ ਐਕਟ ਕਰਨ ਜਾ ਰਿਹਾ ਵੀ ਉਹ ਐਕਟ ਦਾ ਰਿਐਕਸ਼ਨ ਕੀ ਹੋਏਗਾ, ਵੀ ਅੱਜ ਮੈਂ ਕਿਹੜੀ ਕਮਿਊਨਿਟੀ ਨੂੰ ਬਿਲੋਂਗ ਕਰਦਾ ਤਾਂ ਮੈਂ ਕਿਹੜੇ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਇਹ ਐਕਟ ਕਰਨ ਲੱਗਿਆ, ਵੀ ਕੀ ਇਹ ਨਾ ਹੋਵੇ ਵੀ ਦੋ ਕਮਿਊਨਿਟੀਆਂ ਦੇ ਵਿੱਚ ਕਲੈਸ਼ ਹੋ ਜਾਏ।
ਹੂੰ ਹੂੰ
ਉਹ ਵਾਕਈ ਮੈਂ ਸਮਝੂੰਗਾ ਮੰਦਬੁੱਧੀ ਹੋਈ ਹੈ।
ਹੂੰ
ਪਰ ਮੰਦਬੁੱਧੀ ਐਡਾ ਕੀ ਵੀ ਜਾ ਕੇ ਸਿੱਧਾ ਹੀ ਗੁਰੂ ਘਰ ਦੇ ਵਿੱਚ ਜਾਵੇ ਜਾਂ ਚਰਚ ਦੇ ਵਿੱਚ ਜਾਵੇ ਜਾਂ ਮਸਜਿਦ ਦੇ ਵਿੱਚ ਜਾਵੇ ਜਾਂ ਮੰਦਿਰ ਦੇ ਵਿੱਚ ਜਾ ਕੇ ਉੱਥੇ ਡਿਸਟਰਬੈਂਸ ਕ੍ਰੀਏਟ ਕਰ ਦੇ।
ਹੂੰ
ਉਹ ਮੰਦਬੁੱਧੀ ਦੇ ਲਈ ਕਾਨੂੰਨ ਵੀ ਜ਼ਰੂਰੀ ਨੇ ਅਤੇ ਸਜ਼ਾਵਾਂ ਵੀ ਜ਼ਰੂਰੀ। ਜੇ ਅਸੀਂ ਕਹੀਏ ਵੀ ਬਾਹਰਲੇ ਮੁਲਕਾਂ 'ਚ ਕੁਛ ਨਹੀਂ ਹੁੰਦਾ, ਸਾਰਾ ਕੁਛ ਹੁੰਦਾ ਹੈ।
ਹੂੰ ਹੂੰ
ਪਿਛਲੇ ਦਿਨਾਂ 'ਚ ਬਹੁਤ ਕੁਛ ਹੁੰਦਾ ਹੈ, ਚਰਚਾਂ ਦੇ ਵਿੱਚ ਮਰਡਰ ਹੋ ਜਾਂਦੇ ਨੇ, ਬਹੁਤ ਕੁਛ ਹੁੰਦਾ ਹੈ, ਅਤੇ ਉਹ ਕਮਿਊਨਿਟੀ ਵੀ ਦੂਜੀ ਹੁੰਦੀ।
ਹੂੰ
ਹਰ ਇੱਕ ਕੰਟਰੀ ਦੇ ਵਿੱਚ ਕੁਛ ਨਾ ਕੁਛ ਹੁੰਦਾ, ਕਿਉਂਕਿ ਅਸੀਂ ਬੰਦੇ ਦੀ ਜਿਹੜੀ ਮਾਨਸਿਕਤਾ ਆ ਨਾ, ਉਹ ਮਾਨਸਿਕਤਾ ਦੇ ਉੱਤੇ ਅਸੀਂ ਲਗਾਮ ਨਹੀਂ ਪਾ ਸਕਦੇ।
ਹੂੰ
ਪਤਾ ਨਹੀਂ ਇਹਦੇ ਅੰਦਰ ਕਿੱਦਾਂ ਦੀ ਭਾਵਨਾ ਜਾਗਣੀ ਅਤੇ ਉਹਨੇ ਕਿੱਧਰ ਨੂੰ ਤੁਰ ਪੈਣਾ ਹੈ। ਇਸ ਲਈ ਕਾਨੂੰਨ ਹੋਣੇ ਜ਼ਰੂਰੀ ਹੈ, ਪਰ ਲਾਗੂ ਕਰਨੇ ਵੀ ਜ਼ਰੂਰੀ ਹੈ। ਇਸ ਦੇ ਨਾਲ ਨਾਲ ਹੀ ਸਾਡੀ ਕੀ ਗੱਲ ਹੈ ਵੀ ਕਾਨੂੰਨ ਬਹੁਤ ਨੇ, ਕਾਨੂੰਨ ਬਣਦੇ ਨੇ, ਬਣਦੇ ਆਏ ਨੇ, ਪਹਿਲਾਂ IPC ਸੀ, ਹੁਣ BNS, ਅਤੇ ਉਹਦੇ ਅਕੋਰਡਿੰਗ ਕਾਨੂੰਨ ਤੇ ਜ਼ਰੂਰੀ ਨੇ, ਪਰ ਜਿਹੜੀ ਨਫ਼ਰਤ ਦੀ ਭਾਵਨਾ ਵਾ, ਮੇਰਾ ਧਰਮ ਮੇਰਾ ਧਰਮ, ਸਭ ਤੋਂ ਪ੍ਰਮੁੱਖ ਇਨਸਾਨੀਅਤ ਦਾ ਧਰਮ ਹੈ। ਸਾਨੂੰ ਇਨਸਾਨੀਅਤ ਦਾ ਪਾਠ ਪੜ੍ਹਾਉਣਾ ਚਾਹੀਦਾ, ਕਿਉਂਕਿ ਸਭ ਧਰਮ ਬਰਾਬਰ ਨੇ ਤੇ ਇੱਕੋ ਜਿਹੇ ਨੇ, ਸਭ ਦੀ ਆਸਥਾ ਬਰਾਬਰ ਹੈ, ਇੱਕੋ ਜਿਹੀ ਹੈ, ਕਿਸੇ ਦੀ ਘੱਟ ਨਹੀਂ ਹੋ ਸਕਦੀ, ਕਿਸੇ ਦੀ ਵੱਧ ਨਹੀਂ ਹੋ ਸਕਦੀ। ਚਲੋ, ਜੋ ਸਾਨੂੰ ਸਾਡੀ ਪਵਿੱਤਰ ਬਾਈਬਲ, ਸਾਡਾ ਪਵਿੱਤਰ ਗ੍ਰੰਥ ਦੱਸਦਾ ਆ ਕਿ ਜੋ ਤੁਹਾਡੇ ਹੁਕਮਰਾਨ ਚਾਹੁੰਦੇ ਨੇ ਜਾਂ ਉਹ ਕਾਨੂੰਨ ਜਿਹੜਾ ਵੀ ਪਾਸ ਕਰਦੇ ਨੇ, ਉਹਨਾਂ ਦੇ ਅਧੀਨ ਚੱਲਣਾ ਆ, ਆਗਿਆਕਾਰੀ ਦੇ ਵਿੱਚ ਚੱਲਣਾ ਆ, ਤੇ ਅਸੀਂ ਉਹਨਾਂ ਦੀ ਆਗਿਆ ਦੇ ਵਿੱਚ ਹਾਜ਼ਰ ਹਾਂ, ਸ਼ਾਮਲ ਹਾਂ।
ਅੱਛਾ, ਬਾਈਬਲ ਦੇ ਵਿੱਚ ਇੱਕ ਯਿਸੂ ਮਸੀਹ ਨੇ ਸਿਖਾਇਆ ਵਾ ਕਿ ਅਗਰ ਕੋਈ ਗਲਤੀ ਕਰਦਾ ਤਾਂ ਉਸ ਨੂੰ ਮਾਫ ਕੀਤਾ ਜਾਵੇ।
ਜੀ।
ਸਰ, ਇਹੋ ਜਿਹਾ ਕੋਈ ਇਹ ਬਾਈਬਲ ਦੇ ਵਿੱਚ ਲਿਖਿਆ ਕਿ ਅਗਰ ਕੋਈ ਸਮਾਜਿਕ ਧਾਰਮਿਕ ਦੇ ਨਾਲ ਛੇੜਛਾੜ ਕਰਦਾ ਵਾ ਕੋਈ, ਜਾਂ ਸਾਡੇ ਪ੍ਰਭੂ ਦੇ ਨਾਲ ਕੋਈ ਛੇੜਛਾੜ ਕਰਦਾ, ਉਸ ਦੇ ਬਾਰੇ ਕੀ ਕਿਹਾ ਯਿਸੂ ਜੀ ਨੇ?
ਉਹਦੇ ਵਿੱਚ ਤਾਂ ਪ੍ਰਭੂ ਯਿਸੂ ਮਸੀਹ ਨੇ ਜੀ ਬਹੁਤ ਸਾਰੀ ਦੁਨੀਆ ਨੂੰ ਪਤਾ ਆ ਕਿ ਜਦੋਂ ਜੀਸਸ ਨੂੰ ਸੂਲੀ ਤੇ ਚੜ੍ਹਾਇਆ ਗਿਆ, ਕਰੂਸੀਫਾਈ ਕੀਤਾ ਗਿਆ, ਤੇ ਉਸ ਟਾਈਮ ਵੀ ਉਹਨਾਂ ਨੇ ਖੁਦਾ ਬਾਪ ਦੇ ਕੋਲ, ਯਹੋਵਾ ਪਰਮੇਸ਼ਵਰ ਕੋਲ ਇਹੀ ਗੱਲ ਕੀਤੀ ਕਿ ਪ੍ਰਭੂ, ਇਹ ਨਹੀਂ ਜਾਣਦੇ ਕੀ ਕਰ ਰਹੇ, ਇਹਨਾਂ ਨੂੰ ਮਾਫ ਕਰੋ। ਕਿਉਂਕਿ ਜੀਸਸ ਨੂੰ ਅਸੀਂ ਮੰਨਦੇ ਹਾਂ, ਉਹਨਾਂ ਦੀ ਟੀਚਿੰਗ ਤੇ ਚੱਲਦੇ ਹਾਂ, ਤੇ ਉਹਨਾਂ ਨੇ ਹਮੇਸ਼ਾ ਹੀ ਮਾਫੀ ਦੀ ਗੱਲ ਕੀਤੀ ਹੈ। ਤੇ ਬਾਕੀ ਗੱਲ ਜਦੋਂ ਧਾਰਮਿਕ ਆਸਥਾ ਦੀ ਆਉਂਦੀ ਹੈ, ਉਹਨਾਂ ਨੇ, ਮੈਂ ਤੁਹਾਨੂੰ ਦੱਸਿਆ ਨਾ, ਸਮਾਜ ਹੈ, ਸਮਾਜ ਦੇ ਵਿੱਚ ਕਿਹੜੀ ਬਿਰਤੀ ਦੇ ਲੋਕ ਨੇ, ਉਹਨਾਂ ਦੇ ਅਕੋਰਡਿੰਗ ਚੱਲਣਾ ਪੈਂਦਾ ਹੈ। ਅੱਜ ਅਸੀਂ ਕਹਿ ਸਕਦੇ ਹਾਂ ਵੀ ਮਾਫ ਕੀਤਾ ਜਾਏ, ਪਰ ਸ਼ਾਇਦ ਦੂਜੀਆਂ ਕਮਿਊਨਿਟੀਆਂ ਨਾ ਚਾਹੁੰਦੀਆਂ ਹੋਣ, ਇਸ ਲਈ ਉਹਨਾਂ ਦੇ ਅਕੋਰਡਿੰਗ ਹੀ ਸਾਨੂੰ ਚੱਲਣਾ ਪੈਣਾ ਹੈ। ਜੋ ਸਰਕਾਰ ਨੇ ਕਹਿਣਾ ਹੈ, ਉਹ ਸਰਕਾਰ ਦਾ ਕਹਿਣਾ ਮੰਨਣਾ ਪੈਣਾ ਹੈ। ਇਸ ਲਈ ਜੇ ਕਾਨੂੰਨ ਚੱਲਿਆ ਆ ਤੇ ਕਾਨੂੰਨ ਹਲੇ ਕਮੇਟੀ ਕੋਲ ਜਾਏਗਾ, ਪਾਸ ਹੋ ਕੇ ਆਏਗਾ, ਬਹੁਤ ਚੀਜ਼ਾਂ ਇਹਦੇ ਵਿੱਚ ਐਡ ਕੀਤੀਆਂ ਗਈਆਂ, ਪਤਾ ਨਹੀਂ ਉਹ ਕਮਿਊਨਿਟੀ ਨੂੰ ਮਨਜ਼ੂਰ ਹੋਣਗੀਆਂ ਕਿ ਨਹੀਂ ਹੋਣਗੀਆਂ। ਅਸੀਂ ਜੇ ਗੱਲ ਕਰੀਏ ਸਾਡੇ ਅਮਰ ਸ਼ਹੀਦ, ਸ਼ਹੀਦ ਭਗਤ ਸਿੰਘ ਜੀ ਦੀ, ਵੀ ਸੰਨ 1931 ਦੇ ਕਰੀਬ ਸ਼ਾਇਦ ਉਹਨਾਂ ਨੂੰ ਸ਼ਹਾਦਤ ਮਿਲੀ ਸੀ, ਤੇ ਅੱਜ ਤਾਈਂ ਸੈਂਟਰ ਗਵਰਨਮੈਂਟ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਦੇ ਸਕੀ। ਪਰ ਅੱਜ ਪੰਜਾਬ ਸਰਕਾਰ ਦੇ ਸਾਰੇ ਦਫ਼ਤਰਾਂ ਦੇ ਵਿੱਚ ਉਹਨਾਂ ਦੀ ਤਸਵੀਰ ਸੁਸ਼ੋਭਿਤ ਹੈ ਸਾਡੇ। ਤੇ ਇੱਥੋਂ ਦੇਖਣਾ ਚਾਹੀਦਾ ਆ ਵੀ ਇਹ ਗੱਲਾਂ ਸਟਾਰਟ ਹੋ ਜਾਂਦੀਆਂ, ਇਹਨਾਂ ਨੂੰ ਲਾਗੂ ਹੋਣਾ ਬਹੁਤ ਟਾਈਮ ਲੱਗ ਜਾਂਦਾ ਆ। ਚਲੋ, ਅਸੀਂ ਚਾਹੁੰਦੇ ਲਾਗੂ ਹੋਵੇ, ਪਰ ਇੱਦਾਂ ਦਾ ਸਿਸਟਮ ਚਲਾਇਆ ਜਾਵੇ ਕਿ ਸਰਕਾਰ ਨੇ ਅੱਜ ਤੋੜ ਤਾਂ ਦਿੱਤਾ ਆ, ਪਰ ਉਹਨੂੰ ਲਾਗੂ ਕਰਾਉਣ ਦੇ ਵਿੱਚ ਵੀ ਸਹਿਯੋਗੀ ਹੋਵੇ। ਕਾਨੂੰਨ ਆਉਣ ਤੋਂ ਪਹਿਲਾਂ ਕੋਈ ਇੰਨੀ ਜੁਰਤ ਨਾ ਕਰ ਸਕੇ ਵੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਕਿਸੇ ਦੀ ਧਾਰਮਿਕ ਆਸਥਾ ਦੀ ਬੇਅਦਬੀ ਕੀਤੀ ਜਾਏ। ਇਹ ਸਾਰਾ ਕੁਝ ਹੀ ਸਰਕਾਰ ਦੇ ਹੱਥ ਦੇ ਵਿੱਚ ਹੁੰਦਾ ਹੈ ਤੇ ਸਰਕਾਰ ਕਰ ਸਕਦੀ ਹੈ।
ਦੂਆ ਸਾਹਿਬ, ਕਾਨੂੰਨ ਅਗਰ ਜੇਕਰ ਲਾਗੂ ਹੋ ਜਾਂਦਾ ਵਾ ਤੇ ਉਸ ਤੋਂ ਬਾਅਦ ਜੇਕਰ ਫਿਰ ਇਹੋ ਜਿਹੀ ਕੋਈ ਹਰਕਤ ਹੁੰਦੀ ਹੈ, ਕਾਨੂੰਨ ਤਾਂ ਸਜ਼ਾ ਦੇਗਾ ਦੇਗਾ, ਪਰ ਉਸ ਇਨਸਾਨ ਦੀ ਬੁੱਧੀ ਨੂੰ ਕੌਣ ਸਮਝਾਏਗਾ ਕਿ ਕੀ ਕਰ ਕੀ ਰਿਹਾ ਤੂੰ, ਪ੍ਰਭੂ ਨਾਲ ਕਿਉਂ ਇੱਦਾਂ ਕਰ ਰਿਹਾ, ਕਿਉਂ ਕੀਤਾ? ਇਹ ਸਵਾਲ ਜਿਹੜੇ ਕਿ ਕਾਫੀ ਉੱਠ ਰਹੇ, ਕਿਉਂਕਿ ਬੜਾ ਚਰਚਾ ਦਾ ਵਿਸ਼ਾ, ਬੜਾ ਸੀਰੀਅਸ ਮੈਟਰ ਹੈ ਇਹ, ਕਿਉਂਕਿ ਆਏ ਗਏ ਦਿਨ ਅਸੀਂ ਸੁਣਦੇ ਆਉਂਦੇ ਹਾਂ ਕਿ ਅੱਜ ਮੰਦਰ ਦੇ ਵਿੱਚ ਬੇਅਦਬੀ ਹੋਈ, ਅੱਜ ਇੱਕ ਮਨੁੱਖ, ਮੂਰਖਤਾ ਮਨੁੱਖ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚਲਾ ਗਿਆ, ਅੱਜ ਮਸਜਿਦ ਦੇ ਵਿੱਚ ਉੱਥੇ ਚਲਾ ਗਿਆ, ਉੱਥੇ ਚਲਾ ਗਿਆ, ਉੱਥੇ ਚਲਾ ਗਿਆ। ਇਹ ਮਨੁੱਖਤਾ ਦੀ ਕਮਜ਼ੋਰੀ ਹੈ ਜਾਂ ਮਾਨਸਿਕ ਖਰਾਬੀ ਹੈ, ਜਾਂ ਕਿ ਇਹ ਜਾਣਬੁੱਝ ਕੇ ਕਰਦਾ ਜਾਂ ਕੋਈ ਕਰਾਉਂਦਾ ਵੈ ਜਾਂ ਰਾਜਨੀਤਿਕ ਸਟੰਟ ਹੁੰਦੇ ਨੇ ਕੋਈ?
ਚਲੋ ਜੀ, ਇਹ ਅਦਾਲਤਾਂ ਇਹ ਗੱਲਾਂ ਦੇ ਲਈ ਬਣੀਆਂ ਨੇ, ਉਹਦੇ ਸਾਰੀ ਦੁਨੀਆ ਸਾਰਾ ਕੁਝ ਜਾਣਦੀ ਆ, ਮੈਂ ਨਹੀਂ ਕੋਈ ਦੱਸ ਸਕਦਾ।
ਹੂੰ ਹੂੰ
ਬਾਕੀ ਰਹੀ ਗੱਲ ਵੀ ਇਨਸਾਨ ਦੀ ਜਿਹੜੀ ਮਾਨਸਿਕਤਾ ਹੈ ਨਾ, ਉਹਨੂੰ ਮਾਨਸਿਕਤਾ ਤੇ ਕੋਈ ਕੰਟਰੋਲ ਨਹੀਂ ਕਰ ਸਕਦਾ ਤੇ ਨਾ ਹੀ ਉਹਦੇ ਲਈ ਕੋਈ ਬੈਰੀਕੇਡਸ ਲਾ ਸਕਦਾ।
ਹੂੰ ਹੂੰ ਹੂੰ
ਪਹਿਲਾਂ ਕਿੱਡੇ ਕਿੱਡੇ ਕਾਨੂੰਨ ਬਣੇ ਆ, ਕੀ ਗੱਲ ਮਰਡਰ ਦੇ ਉੱਤੇ ਕਾਨੂੰਨ ਨਹੀਂ ਹੈ, ਰੇਪ ਦੇ ਉੱਤੇ ਕਾਨੂੰਨ ਨਹੀਂ ਹੈ, ਚਾਈਲਡ ਲੇਬਰ ਤੇ ਕਾਨੂੰਨ ਨਹੀਂ ਹੈ?
ਹੂੰ ਹੂੰ
ਬਹੁਤ ਸਾਰੇ ਕਾਨੂੰਨ ਨੇ, ਭਰੀਆਂ ਪਈਆਂ ਕਿਤਾਬਾਂ IPC ਨਾਲ ਅੱਜ BNS ਬਣ ਗਿਆ। ਪਰ ਕਾਨੂੰਨ ਤਾਂ ਹੈ, ਪਰ ਇਹ ਇਨਸਾਨ ਦੀ ਮਾਨਸਿਕਤਾ ਤੇ ਕੌਣ ਕੰਟਰੋਲ ਕਰੇਗਾ?
ਹੂੰ
ਗੱਲ ਕਾਨੂੰਨ ਦੀ ਨਹੀਂ ਹੈ, ਗੱਲ ਮਾਨਸਿਕਤਾ ਦੀ ਹੈ। ਪਤਾ ਨਹੀਂ ਲੱਗਦਾ ਵੀ ਕਿਹੜੇ ਗੱਲ ਦੇ ਵਿੱਚ ਕਿਹੜੇ ਬੰਦੇ ਦਾ ਕੀ ਮਨ ਦੇ ਵਿੱਚ ਭਾਵਨਾ ਆ ਜਾਏ ਤਾਂ ਉਹ ਕਿਹੜੇ ਰਾਹ ਨੂੰ ਤੁਰ ਪਵੇ। ਇਸੇ ਲਈ ਕਾਨੂੰਨ ਬਹੁਤ ਬਣੇ ਆ ਕਿ ਮਰਡਰ ਹੋਣੇ ਬੰਦ ਹੋ ਗਏ, ਕਿ ਕਿਡਨੈਪਿੰਗ ਹੋਣੀ ਬੰਦ ਹੋ ਗਈ, ਕਿ ਸਨੈਚਿੰਗ ਹੋਣੀ ਬੰਦ ਹੋ ਗਈ, ਕਿ ਕ੍ਰਾਈਮ ਹੋਣਾ ਬੰਦ ਹੋ ਗਿਆ, ਕਿ ਡਰੱਗ ਵਿਕਣੀ ਬੰਦ ਹੋ ਗਈ।
ਹੂੰ
ਇਸ ਲਈ ਕਾਨੂੰਨ ਹੋਣਾ ਜ਼ਰੂਰੀ ਆ। ਗੱਲ ਹੈਗੀ ਵੀ ਜਿਹੜੀ ਅਸੀਂ ਜਿਹੜੇ ਸਿਸਟਮ ਹੈ, ਸਿਸਟਮ ਨੇ ਜਿਹੜੀ ਧਰਮ ਦੀ ਨਫ਼ਰਤ ਫੈਲਾਈ ਹੋਈ ਆ, ਉਹਨੂੰ ਕੌਣ ਖਤਮ ਕਰੇ?
ਹੂੰ
ਠੀਕ, ਜਿਹੜੇ ਬੈਰੀਕੇਡਸ ਲਾਤੇ ਵੀ ਤੂੰ ਹਿੰਦੂ, ਤੂੰ ਮੁਸਲਿਮ, ਤੂੰ ਸਿੱਖ, ਤੂੰ ਈਸਾਈ, ਤੂੰ ਫਲਾਂ, ਉਹ ਕੌਣ ਖਤਮ ਕਰੇਗਾ? ਸਭ ਤੋਂ ਜ਼ਰੂਰੀ ਹੈ ਕਿ ਮਨ ਦੇ ਵਿੱਚੋਂ ਨਫ਼ਰਤ ਖਤਮ ਕਰਨਾ, ਪਾਰਸ਼ੀਅਲਟੀ ਖਤਮ ਕਰਨੀ, ਊਚ ਨੀਚ ਖਤਮ ਕਰਨੀ, ਭੇਦਭਾਵ ਖਤਮ ਕਰਨਾ, ਇਸ ਉਹ ਸਾਰਾ ਕੁਝ ਖਤਮ ਕਰਨਾ ਜ਼ਰੂਰੀ ਹੈ।
ਅੱਛਾ, ਇਹ
ਜਦੋਂ ਇਹ ਖਤਮ ਹੋ ਜੂ, ਇਹ ਸਾਰਾ ਕੁਝ ਖਤਮ ਹੋ ਜਾਏ।
ਅੱਛਾ ਦੁਆ ਸਾਹਿਬ, ਜਿੰਨੇ ਵੀ ਅਸੀਂ ਧਾਰਮਿਕ ਗ੍ਰੰਥ ਲਾ ਲਈਏ, ਹਰ ਇੱਕ ਦੇ ਵਿੱਚ ਇੱਕ ਹੀ ਚੀਜ਼ ਹੈ, ਸਭ ਤੋਂ ਵੱਡਾ ਆਪਣਾ ਕਰਮ ਹੈਗਾ ਮਨੁੱਖਤਾ ਦੀ ਸੇਵਾ ਕਰਨਾ, ਹੈ ਨਾ? ਤੇ ਬਾਈਬਲ ਕੀ ਕਹਿੰਦਾ ਵਾ?
ਬਾਈਬਲ ਦੀ ਤਾਂ ਮੈਂ ਤੁਹਾਨੂੰ ਅੱਗੇ ਗੱਲ ਦੱਸੀ ਵੀ ਪ੍ਰਭੂ ਯੀਸ਼ੂ ਮਸੀਹ ਇਹੀ ਕਹਿੰਦੇ ਵੀ ਜੇ ਤੁਹਾਡੇ ਪ੍ਰਤੀ ਕੋਈ ਪਾਪ ਕਰਦਾ ਹੈ, ਗੁਨਾਹ ਕਰਦਾ, ਉਹਨੂੰ 7 ਵਾਰ ਮਾਫ ਕਰੋ, 7 ਦੀ 70 ਵਾਰ ਮਾਫ ਕਰੋ, 70 ਦੀ 700 ਵਾਰੀ ਮਾਫ ਕਰੋ। ਤੇ ਬਾਈਬਲ ਦਾ ਮੈਂ ਤੁਹਾਨੂੰ ਦੱਸਿਆ ਹੈ ਕਿ ਉਹ ਮਾਫੀ ਦੀ ਤਰਜੀਹ ਦਿੰਦੇ ਆ, ਪਰ ਇਨਸਾਨ ਹੈ ਨਾ ਜਿਹੜਾ, ਇਨਸਾਨ ਦੀ ਪਰਿਭਾਸ਼ਾ ਥੋੜ੍ਹੀ ਜਿਹੀ ਫਰਕ ਹੈ। ਮੈਂ ਤੁਹਾਨੂੰ ਦੱਸਿਆ ਵੀ ਸਮਾਜ ਦੇ ਵਿੱਚ ਜਿਹੜੇ ਰਹਿੰਦੇ ਆ ਉਹਦੇ ਅਕੋਰਡਿੰਗ ਸਾਨੂੰ ਚੱਲਣਾ ਪੈਂਦਾ ਹੈ। ਜਦੋਂ ਅਸੀਂ ਉਹਦੇ ਅਕੋਰਡਿੰਗ ਚੱਲਾਂਗੇ ਤਾਂ ਕਿਤੇ ਕਿਤੇ ਇਨਸਾਨ ਦੇ ਮਨ ਦੇ ਵਿੱਚ ਆਉਂਦਾ ਹੈ ਵੀ ਯਾਰ ਸਾਡੇ ਗ੍ਰੰਥ ਨਾਲ ਹੀ ਕਿਉਂ, ਸਾਡੇ ਮਜ਼ਹਬ ਦੇ ਨਾਲ ਹੀ ਕਿਉਂ?
ਪ੍ਰਤਾਪ ਸਿੰਘ ਬਾਜਵਾ ਵੱਲੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਕਿਹਾ ਜਾਂਦਾ ਹੈ ਕਿ ਰਾਜਨੀਤਿਕ ਸਟੰਟ ਖੇਡੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਕੀ ਇਹ ਰਾਜਨੀਤਿਕ ਸਟੰਟ ਖੇਡੀ ਜਾ ਰਹੀ ਹੈ? ਕਹਿੰਦੇ ਕਿ 3 ਸਾਲ ਪਹਿਲਾਂ ਯਾਦ ਨਹੀਂ ਆਈ ਹੈ ਕਾਨੂੰਨ ਲਿਆਂਦੇ।
ਤੇ ਨਹੀਂ, ਜੇ ਅਸੀਂ ਉਹਨਾਂ ਦੀ ਗੱਲ ਕਰੀਏ ਤੇ ਉਹੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਹੀ ਲੀਡਰ ਕਹਿ ਰਹੇ ਸੀ ਜੀ ਇਹ ਤਾਂ ਅਸੀਂ ਤੋਰਾ ਤੋਰਿਆ ਸੀ ਲਾਗੂ, ਇਹਨੂੰ ਹੁਣ ਇਹ ਕਰਾ ਰਹੇ ਆ।
ਹੂੰ
ਭਾਜੀ ਗੱਲ ਇਹ ਨਹੀਂ ਹੈ, ਆਪਾਂ ਸਾਰੇ ਹੀ ਵੱਡੇ ਬੰਦੇ ਆ, ਸੀਨੀਅਰ ਆ, ਕਿਉਂਕਿ ਸਾਰੀ ਪੰਜਾਬ ਦੀ ਸੋਚ, ਪੰਜਾਬ ਦਾ ਜਿੰਨਾ ਭਾਰ ਅਸੀਂ ਆਪਣੇ ਮੋਢਿਆਂ 'ਤੇ ਟੰਗਿਆ ਹੋਇਆ, ਚੱਕਿਆ ਹੋਇਆ, ਤੇ ਜੋ ਆਪਾਂ ਕਹਿਣਾ ਸ਼ਾਇਦ ਉਹੀ ਸਹੀ ਹੈ।
ਹੂੰ ਹੂੰ ਹੂੰ
ਇਹ ਸਾਰਾ ਕੁਛ ਹੀ ਆਪ ਕਹਿੰਦੇ ਹਾਂ ਅਸੀਂ ਜੀ, ਅਸੀਂ ਆਪਣੀ ਸਰਕਾਰ ਦੇ ਟਾਈਮ 'ਤੇ ਸ਼ੁਰੂ ਕੀਤਾ ਸੀ, ਅੱਜ ਕ੍ਰੈਡਿਟ ਇਹ ਲੈ ਰਹੇ ਹੈ, ਤੇ ਤੁਹਾਨੂੰ ਕਿਹਨੇ ਮਨਾ ਕੀਤਾ ਸੀ ਕ੍ਰੈਡਿਟ ਲੈਣ ਤੋਂ?
ਹੂੰ
ਤੁਸੀਂ ਵੀ ਕਰਦੇ। ਇਸ ਲਈ ਇਹ ਗੱਲਾਂ ਹੁੰਦੀਆਂ ਵੀ ਅੱਜ ਜਿਹਨੇ ਜਿਹੜਾ ਟਾਈਮ ਜਦੋਂ ਕਰਨਾ ਨਾ ਉਹ ਕਰੇ, ਉਹ ਸੋਚੇ ਨਾ।
ਸ਼ੁਰੂ।
ਇਸ ਲਈ ਜਦੋਂ ਕੋਈ ਮੌਕਾ ਮਿਲਦਾ, ਜਦੋਂ ਅਸੀਂ ਪਾਵਰ ਦੇ ਵਿੱਚ ਹਾਂ, ਅਸੀਂ ਕਰੀਏ। 3 ਸਾਲ ਦੀ ਕਿਹੜੀ ਗੱਲ ਹੈ, ਇੰਨੇ ਸਾਲ ਤੋਂ ਇਹ ਪਾਰਟੀਆਂ ਕੰਮ ਕਰਦੀਆਂ ਆਈਆਂ। ਜਦੋਂ ਇਹ ਪਾਰਟੀਆਂ ਕੰਮ ਕਰਦੀਆਂ ਆਈਆਂ, ਇਹ ਕਰਦੀਆਂ, ਇਹਨਾਂ ਨੂੰ ਕਿਹਨੇ ਰੋਕਿਆ? ਅੱਜ ਜੇ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਨੂੰ ਵੀ ਕਰਨ ਦਿਓ। ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਕੰਮ ਕਰਨਾ, ਉਹ ਕਰੇਗੀ, ਕਿਉਂਕਿ ਜਦੋਂ ਕਿਸੇ ਕੋਲ ਕੋਈ ਗੱਲ ਆਉਂਦੀ ਹੈ, ਉਹਨਾਂ ਦੇ ਨਾਲ ਦੇ ਨਾਲ ਸਲਾਹਕਾਰ ਦੱਸਦੇ ਆ, ਉਹ ਅਗਲੇ ਇੰਪਲੀਮੈਂਟ ਕਰਦੇ ਨੇ। ਬਾਜਵਾ ਸਾਹਿਬ ਸੀਨੀਅਰ ਲੀਡਰ ਨੇ, ਉਹ ਜਦੋਂ ਹੁਣ ਦੁਬਾਰਾ ਸਰਕਾਰ ਆਊਗੀ ਹੋਰ ਕਾਨੂੰਨ ਲਿਆਉਣ। ਜਦੋਂ
ਅੱਛਾ, ਸ਼੍ਰੋਮਣੀ ਅਕਾਲੀ ਦਲ ਦੇ ਸੁਖਬੀਰ ਬਾਦਲ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ ਕਾਨੂੰਨ ਅਸੀਂ ਲਿਆਏ ਹਾਂ, ਕਾਨੂੰਨ ਅਸੀਂ ਲਿਆਏ ਹਾਂ, ਇਹ ਤਾਂ ਬਸ ਖਾਨਾ ਪੂਰਤੀ ਕਰ ਰਹੇ ਨੇ। ਇਸ ਚੀਜ਼ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਬਿਆਨਬਾਜ਼ੀ ਨੂੰ?
ਮਹਾਰਾਜ ਇਹ ਪਾਰਟੀਆਂ ਨੇ ਸਾਰੇ ਕਾਨੂੰਨ ਲਿਆਏ ਆ ਤਾਂ ਰੋਕ ਦਿੰਦੇ ਉਹਨਾਂ ਨੂੰ, ਤੇ ਉਹ ਕਾਨੂੰਨ ਪਾਸ ਕਿਉਂ ਨਹੀਂ ਕਰਾਏ?
ਹੂੰ
ਵੀ ਸਾਡੇ ਵੱਡੇ ਭਾਜੀ ਨੇ, ਉਹਨਾਂ ਦੇ 10 ਸਾਲ ਸਰਕਾਰ ਰਹੀ ਹੈ, ਤੇ 10 ਸਾਲ ਉਹ ਕੀ ਕਰਦੇ ਰਹੇ?
ਹੂੰ ਹੂੰ
10 ਸਾਲ ਰੌਲਾ ਪੈਂਦਾ ਰਿਹਾ, ਹੋਰ ਵੀ ਗੱਲਾਂ ਤੇ ਬਹੁਤ ਰੌਲਾ ਪੈਂਦਾ ਰਿਹਾ, ਉਦੋਂ ਆਪਾਂ ਕਿੱਥੇ ਸੀ?
ਹੂੰ
ਇਸ ਲਈ ਇਹ ਗੱਲਾਂ ਨਹੀਂ ਹੁੰਦੀਆਂ ਆਪਾਂ ਆਪਣਾ ਪੱਲਾ ਝਾੜ ਕੇ ਦੂਜੇ ਤੇ ਪਾ ਦਈਏ। ਨਹੀਂ, ਜਿਹੜਾ ਕੰਮ ਕਰਦਾ ਉਹਨੂੰ ਕੰਮ ਕਰਨ ਦਿਓ। ਤੁਹਾਡੀ ਵਾਰੀ ਪਹਿਲਾਂ ਆਈ ਸੀ, ਤੁਸੀਂ ਨਹੀਂ ਕੀਤਾ, ਹੁਣ ਤੁਹਾਡੀ ਵਾਰੀ ਕੀ ਪਤਾ ਪਰਮਾਤਮਾ ਫੇਰ ਦੇ ਦੇ, ਤੁਸੀਂ ਉਦੋਂ ਕਰ ਲਿਓ।
ਹੂੰ
ਹੋਰ ਵੀ ਬਹੁਤ ਚੀਜ਼ਾਂ ਨੇ, ਹੋਰ ਵੀ ਬੜਾ ਕੁਝ ਬੰਦ ਕਰਨ ਵਾਲਾ ਇੱਥੇ ਪੰਜਾਬ ਦੇ ਵਿੱਚ, ਸੁਧਾਰਨ ਵਾਲਾ, ਪੰਜਾਬ ਨੂੰ ਅਪਲਿਫਟ ਕਰਨ ਦੇ ਲਈ ਬੜਾ ਕੁਛ ਹੈ, ਪੰਜਾਬ ਦੀ ਜਨਰੇਸ਼ਨ ਨੂੰ ਅਪਲਿਫਟ ਕਰਨ ਦੇ ਲਈ ਬਹੁਤ ਕੁਛ ਹੈ। ਇਸ ਲਈ ਐਲੀਗੇਸ਼ਨ ਨੇ ਤਾਂ ਕਿ ਸਾਡੇ ਵੱਲ ਸਾਡੀ ਪਾਰਟੀ ਦੇ ਮੈਂਬਰਾਂ ਦਾ ਧਿਆਨ ਰਹੇ, ਉਹ ਬੱਲੇ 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 ਬੱਲੇ, ਉਹ ਭਾਜੀ ਨੇ ਕੀ ਕਹਿਤਾ, ਬਾਈ ਜੀ ਨੇ ਕੀ ਕਹਿਤਾ, ਸਰ ਨੇ ਕੀ ਕਹਿਤਾ, ਬੌਸ ਨੇ ਕੀ ਕਹਿਤਾ।
ਹੂੰ।
ਇਹ ਚਾਹੇ ਕਾਂਗਰਸ ਪਾਰਟੀ ਹੈ ਜੀ, ਚਾਹੇ ਅਕਾਲੀ ਦਲ ਹੈ, ਤੇ ਚਾਹੇ ਕੋਈ ਵੀ ਪਾਰਟੀ ਹੈ, ਇਹ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਪਾਰਟੀਆਂ ਨੇ। ਅਸੀਂ ਲਿਆਏ, ਅਸੀਂ ਲਿਆਏ, ਤੇ ਭਾਜੀ ਸਰਕਾਰਾਂ ਰਹੀਆਂ, ਵਿਧਾਨ ਸਭਾ ਵੀ ਉਹੀ ਰਹੀ, ਲੋਕ ਸਭਾ ਵੀ ਉਹੀ ਰਹੀ, ਕਮੇਟੀਆਂ ਵੀ ਉਹੀ ਰਹੀਆਂ, ਕਰਾਓ ਲਾਗੂ। ਹੋਰ ਬੜਾ ਕੁਛ ਹੈ, ਸਹਿਯੋਗ ਦੇ ਦਿਓ, ਜੇ ਤੁਸੀਂ ਕੀਤਾ ਨਾਲ ਸਹਿਯੋਗ ਹੋ ਕੇ ਕੰਮ ਕਰਾਓ।
ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਲੋਕਾਂ ਦੀ ਰਾਏ ਜਾਣਨਾ ਚਾਹੁੰਦੇ ਹਾਂ, ਜਿਹੜਾ ਅਸੀਂ ਬੇਅਦਬੀ ਵਾਲਾ ਕਾਨੂੰਨ ਲਿਆ ਰਹੇ ਹਾਂ, ਬਿੱਲ ਲਿਆ ਰਹੇ ਹਾਂ, ਇਸ ਦੇ ਵਿੱਚ ਲੋਕਾਂ ਦੀ ਕੀ ਰਾਏ ਹੈ? ਇਸ ਤੁਹਾਡਾ ਕੀ ਕਹਿਣਾ ਹੈਗਾ, ਬਿੱਲ ਲਿਆਉਣ ਤੋਂ ਪਹਿਲਾਂ ਰਾਏ ਚਾਹੀਦੀ ਸੀ ਜਾਂ ਬਿੱਲ ਲਿਆਉਣ ਤੋਂ ਬਾਅਦ ਰਾਏ ਚਾਹੀਦੀ ਹੈ?
ਰਾਏ ਤਾਂ ਹਮੇਸ਼ਾ ਪਹਿਲਾਂ ਹੀ ਲੈਣੀ ਚਾਹੀਦੀ ਹੈ ਜੀ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਤਾਂ ਆਪਣਾ ਜਿਹੜਾ ਫਾਊਂਡੇਸ਼ਨ ਹੀ ਲੋਕਪਾਲ ਬਿੱਲ ਤੇ ਰੱਖੀ ਸੀ, ਲੋਕਤੰਤਰ ਤੇ ਰੱਖੀ ਸੀ। ਅੱਜ ਉਹ ਕਿੱਥੇ ਹੈ ਲੋਕਤੰਤਰ? ਇਸ ਲਈ ਕੋਈ ਵੀ ਰਾਏ ਲੈਣੀ ਹੈ ਉਹ ਤੁਸੀਂ ਪਹਿਲਾਂ ਲਓ, ਹੁਣ ਤਾਂ ਤੁਸੀਂ ਮਤੇ ਪਾਸ ਕਰਤੇ ਹੈ, ਸਰਬ ਸੰਮਤੀ ਦੇ ਨਾਲ ਪਾਸ ਕਰਤੇ ਹੈ, ਤੋਰਤੇ ਹੈ, ਹੁਣ ਤਾਂ ਲਾਗੂ ਹੀ ਹੋਣੇ ਹੈ। ਇਸ ਲਈ ਲੋਕਾਂ ਦੀ ਰਾਏ ਇੱਦਾਂ ਨਾ ਕਰੋ। ਲੁਧਿਆਣੇ ਦੀ ਗੱਲ ਕਰੀਏ, ਅੱਜ ਜ਼ਮੀਨਾਂ ਲੈਂਡ ਪੂਲਿੰਗ ਦੇ ਵਿੱਚ ਪਾਤੀਆਂ ਤੇ ਉਦੋਂ ਕਿਹੜੀ ਰਾਏ ਲਈ ਹੈ? ਅੱਜ ਹੁਣ ਬਾਅਦ 'ਚ ਤੁਸੀਂ ਪਹਿਲਾਂ ਕਾਨੂੰਨ ਪਾਸ ਕਰਦੇ ਹੋ, ਬਾਅਦ 'ਚ ਰਾਏ ਲੈਂਦੇ ਹੋ, ਨਾ ਕਰੋ। ਜਨਤਾ ਆ ਭੋਲੀ ਹੈ, ਪਰ ਜਾਣਦੀ ਸਾਰਾ ਕੁਛ ਹੈ, ਜਨਤਾ ਦੇ ਅਕੋਰਡਿੰਗ ਚੱਲੋ। ਬਾਕੀ ਆ ਜਿਹੜਾ ਤੁਸੀਂ ਭੇਜਤਾ ਆ, ਅੱਜ ਨਹੀਂ ਕੱਲ੍ਹ ਨਹੀਂ, ਸਾਲ 2 ਸਾਲ 5 ਸਾਲ ਨੂੰ ਪਾਸ ਹੋ ਕੇ ਆਏਗਾ, ਤੇ ਉਦੋਂ ਜਦੋਂ ਪਾਸ ਹੋ ਕੇ ਆਏਗਾ ਸਾਰੇ ਜਣੇ ਕ੍ਰੈਡਿਟ ਲਈਓ। ਵੀ ਮੇਰੀ ਤਾਂ ਇੱਕੋ ਹੀ ਗੱਲ ਹੈ ਬ੍ਰਦਰ ਜੀ, ਕਿ ਜੇ ਅੱਜ ਅਸੀਂ ਇਹ ਧਾਰਮਿਕ ਨਫ਼ਰਤਾਂ ਨੂੰ ਖਤਮ ਕਰ ਦਈਏ ਤੇ ਇੱਕ ਇਨਸਾਨੀਅਤ ਵੱਲ ਚੱਲੀਏ, ਉਹਦੇ ਵਰਗੀ ਰੀਸ ਨਹੀਂ ਹੈ। ਇਹ ਬੈਰੀਕੇਡਸ ਖਤਮ ਕਰੋ, ਸਾਰਾ ਕੁਝ ਖਤਮ ਹੋ ਜਾਏਗਾ। ਜਦ ਸਭ ਨੂੰ ਆਪਣੇ ਧਰਮ ਸਭ ਸਾਂਝੇ ਲੱਗਣਗੇ, ਸਾਰੀਆਂ ਇਹ ਨਫ਼ਰਤਾਂ ਖਤਮ ਹੋ ਜਾਣਗੀਆਂ, ਕਿਉਂਕਿ ਸਭ ਤੋਂ ਪ੍ਰਮੁੱਖ ਇਨਸਾਨੀਅਤ ਦਾ ਧਰਮ ਹੈ। ਤੇ ਇਨਸਾਨੀਅਤ ਦੇ ਧਰਮ ਦੇ ਵਿੱਚ ਸਾਰਿਆਂ ਨਾਲ ਪਿਆਰ ਕਰੋ, ਇੱਕ ਦੂਜੇ ਨਾਲ ਮਿਲ ਕੇ ਰਹੋ, ਜੇ ਕੋਈ ਗਲਤੀ ਕਰਦਾ ਉਹਨੂੰ ਸੁਧਾਰੋ, ਉਹਨੂੰ ਸਮਝਾਓ ਤੇ ਮਿਲ ਜੁਲ ਕੇ ਚੱਲੋ।
ਬਿਲਕੁਲ, ਇਹ ਸਾਡੇ ਨਾਲ ਸੀਗੇ Albert Dua, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਇਨਸਾਨੀਅਤ ਦੀ ਤੌਰ ਦੇ ਨਾਲ ਚੱਲੋ ਤੇ ਜਿਹੜੇ ਸਾਡੇ ਵਿੱਚ ਬੈਰੀਕੇਡਸ ਲਾਏ ਗਏ ਨੇ ਜਾਂ ਅੰਧ ਵਿਸ਼ਵਾਸ ਜਾਂ ਕੋਈ ਇੱਦਾਂ ਵਿਸ਼ਵਾਸ ਹੈ, ਇਸ ਨੂੰ ਖਤਮ ਕਰੋ। ਇਨਸਾਨ ਹਰ ਇੱਕ ਦੇ ਨਾਲ ਚੱਲੇ, ਬਰਾਬਰ ਹੋ ਕੇ ਚੱਲੇ। ਤੇ ਜਿਹੜਾ ਬੇਅਦਬੀ ਦਾ ਬਿੱਲ ਜਿਹੜਾ ਹੈ ਵਿਧਾਨ ਸਭਾ ਦੇ ਵਿੱਚ ਰੱਖਿਆ ਗਿਆ ਵਾ, ਕੈਬਨਿਟ ਦੇ ਵਿੱਚ ਰੱਖਿਆ ਗਿਆ ਵਾ, ਤੇ ਇਸ ਨੂੰ ਅੱਜ ਸਰਦਾਰ ਸਿੰਘ ਭਗਵੰਤ ਅੱਜ ਪਾਸ ਕੀਤਾ ਗਿਆ ਵਾ ਤੇ ਕਮੇਟੀ ਦੇ ਵਿੱਚ ਭੇਜਿਆ ਗਿਆ ਵਾ। ਤੇ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਕਾਨੂੰਨ ਕੀ ਲਾਗੂ ਹੋਏਗਾ। ਹਾਲਾਂਕਿ ਕਾਨੂੰਨ ਦੀਆਂ ਦੱਸੀਆਂ ਵੀ ਗਈਆਂ ਨੇ ਕਿ ਉਮਰ ਕੈਦ ਦੀ ਸਜ਼ਾ ਹੋ ਸਕਦੀ ਹੈ, ਇਹੋ ਜਿਹੀ ਹੋਰ ਵੀ ਸਜ਼ਾਵਾਂ ਹੈਗੀਆਂ ਹੋ ਸਕਦੀਆਂ ਨੇ। ਤੇ ਚਰਚਾ ਦਾ ਵਿਸ਼ਾ ਵਾ ਕਿ ਕਾਨੂੰਨ ਕਦੋਂ ਪਾਸ ਹੋਵੇਗਾ, ਕਦੋਂ ਜਾ ਕੇ ਕਮੇਟੀ ਦੇ ਵਿੱਚ ਹਾਸਿਲ ਹੋਏਗਾ, ਕਦੋਂ ਕਿੰਨਾ ਕੁ ਟਾਈਮ ਲੱਗੇਗਾ, ਇਹ ਚਰਚਾ ਵਿਸ਼ਾ। ਜੁੜੇ ਰਹੋ Ludhiana Live ਦੇ ਨਾਲ। ਯੂਨ ਬੇ ਰਿਪੋਰਟ, ਧੰਨਵਾਦ।